ਚੋਰਾਂ ਦੇ ਹੌਸਲੇ ਬੁਲੰਦ।
ਅ, ਚੋਰੀਆਂ ਜਿਹੜੀਆਂ ਅਜਨਾਲੇ ਦੇ ਵਿੱਚ ਬਹੁਤ ਕਾਮਨ ਹੋ ਗਈਆਂ, ਸਿਵਲ ਹਸਪੀਟਲ ਅਜਨਾਲਾ ਦੇ ਵਿੱਚ ਪਿਛਲੇ ਇੱਕ ਦੋ ਸਾਲ ਤੋਂ ਤਾਂ ਬਹੁਤ ਜ਼ਿਆਦਾ ਹੀ ਵੱਧ ਗਈਆਂ ਨੇ।
ਸਰਕਾਰੀ ਹਸਪਤਾਲ 'ਚੋਂ ਚੋਰੀਆਂ ਨਹੀਂ ਲੈ ਰਹੀਆਂ ਰੁਕਣ ਦਾ ਨਾਮ।
ਇੱਥੇ ਅ, ਕਾਫੀ ਦੇਰ ਤੋਂ ਚੋਰੀ ਹੋ ਰਹੀ ਹੈ। ਸਿਲਸਿਲਾ ਜਦੋਂ ਦੀ ਮੈਂ ਆਈ ਹਾਂ ਮਾਰਚ ਦੋ ਹਜ਼ਾਰ ਚੌਵੀ ਚ, ਉਦੋਂ ਦਾ ਹੀ ਚਾਲੂ ਹੈ। ਵਿੱਚ ਕਦੀ ਕਦੀ ਕੋਈ ਮਹੀਨੇ, ਇੱਕ ਅੱਧੇ ਮਹੀਨੇ ਅਸੀਂ ਬੜਾ ਰਿਲੀਫ ਫੀਲ ਕਰਦੇ ਹਾਂ ਕਿ ਐਤਕੀ ਚੋਰੀਆਂ ਘੱਟ ਹੋਈਆਂ, ਪਰ ਇਹ ਜਨਵਰੀ ਚ ਜਦੋਂ ਦਾ ਸਟਾਰਟ ਹੋਇਆ, ਜਨਵਰੀ, ਅੱਜ ਸਤਾਰਾਂ ਜਨਵਰੀ ਹੈ, ਸਾਡੇ ਇੱਥੇ ਛੇ ਵਾਰੀ ਚੋਰੀ ਹੋ ਚੁੱਕੀ ਹੈ।
ਆਏ ਦਿਨ ਸਰਕਾਰੀ ਹਸਪਤਾਲ 'ਚ ਚੋਰ ਕਰ ਰਹੇ ਨੇ ਚੋਰੀਆਂ।
ਨਹੀਂ, ਨੁਕਸਾਨ ਤਾਂ ਦੇਖੋ ਮੇਨ ਤਾਂ ਹੈ, ਚਲੋ ਪਾਈਪਾਂ ਖੜੀਆਂ ਨੇ, ਪੈਸੇ ਦੀ ਅਲੱਗ ਗੱਲ ਹੈਗੀ ਹੈ, ਬਟ ਜਿਹੜੀ ਮਰੀਜ਼ਾਂ ਦੀ ਹੁਣ ਖੱਜਲ ਖਰਾਬੀ ਹੋਣੀ ਹੈ, ਕਿਉਂਕਿ ਆਕਸੀਜਨ ਤੋਂ ਬਿਨਾਂ ਅਸੀਂ ਓਟੀ ਵੀ ਨਹੀਂ ਆਪਰੇਟ ਕਰ ਪਾਵਾਂਗੇ।
ਚੋਰਾਂ ਨੇ OT ਨੂੰ ਬਣਾਇਆ ਨਿਸ਼ਾਨਾ।
ਹੁਣ ਉਹਦੇ ਕਾਰਨ ਕੀ ਹੋਇਆ ਕਿ ਸਾਡਾ OT ਇਸ ਟਾਈਮ ਬੰਦ ਹੈ ਔਰ ਉਹ ਜਦ ਤੱਕ ਨਵੀਆਂ ਪਾਈਪਾਂ ਨਹੀਂ ਆਉਂਦੀਆਂ, ਜਿਹੜਾ ਪ੍ਰੋਸੈਸ ਮਤਲਬ ਦਸ ਪੰਦਰਾਂ ਦਿਨ ਵੀ ਲੱਗ ਸਕਦੇ ਹੈ, ਤੇ ਸਾਡਾ OT ਉਸ ਤੱਕ ਬੰਦ ਰਹਿੰਦਾ ਹੈ।
ਤਾਂਬੇ ਦੀਆਂ ਆਕਸੀਜਨ ਪਾਈਪਾਂ ਲੈ ਕੇ ਚੋਰ ਹੋਏ ਰਫੂ ਚੱਕਰ।
I think ਘੱਟੋ ਘੱਟ ਤੁਸੀਂ ਲੈ ਕੇ ਚਲੋ ਕਿ ਮਹੀਨੇ ਦੇ ਵਿੱਚ ਸੱਤ ਅੱਠ ਚੋਰੀਆਂ ਤਾਂ ਪੱਕਾ ਹੀ ਨੇ ਇੱਥੇ, ਔਰ ਮੋਟੀ ਫਾਈਲ ਬਣੀ ਹੋਈ ਹੈ ਜਿਹੜੀ ਅਸੀਂ ਪੁਲਿਸ ਮਹਿਕਮੇ ਨੂੰ ਬਹੁਤ ਵਾਰੀ ਦੱਸਿਆ ਵੀ ਹੈ, ਬਟ ਉਹਨਾਂ ਦਾ ਇੱਕੋ ਜਵਾਬ ਹੁੰਦਾ ਹੈ ਕਿ ਸਾਡੇ ਕੋਲੇ ਮੈਨ ਪਾਵਰ ਨਹੀਂ ਹੈਗੀ।
ਹਸਪਤਾਲ ਪ੍ਰਸ਼ਾਸਨ ਅਤੇ ਡਾਕਟਰ ਹੋਏ ਪਰੇਸ਼ਾਨ। ਜੇ ਚੋਰੀਆਂ ਨਾ ਰੁਕੀਆਂ ਤਾਂ ਮਰੀਜ਼ਾਂ ਨੂੰ ਆਉਣਗੀਆਂ ਬਹੁਤ ਸਾਰੀਆਂ ਮੁਸ਼ਕਲਾਂ। ਅਜਨਾਲਾ ਸ਼ਹਿਰ ਅੰਦਰ ਚੋਰੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਚੋਰਾਂ ਨੇ ਹੁਣ ਸਰਕਾਰੀ ਹਸਪਤਾਲ ਅਜਨਾਲਾ ਦੀ OT ਨੂੰ ਨਿਸ਼ਾਨਾ ਬਣਾਇਆ, ਜਿੱਥੇ ਆਪਰੇਸ਼ਨ ਥੀਏਟਰ ਦੀ ਆਕਸੀਜਨ ਵਾਸਤੇ ਲੱਗੀਆਂ ਹੋਈਆਂ ਤਾਂਬੇ ਦੀਆਂ ਪਾਈਪਾਂ ਅਤੇ ਹੋਰ ਸਮਾਨ ਚੋਰ ਚੋਰੀ ਕਰਕੇ ਲੈ ਗਏ ਨੇ। ਇਸ ਮੌਕੇ ਹਸਪਤਾਲ ਦੇ ਐਸਐਮਓ ਡਾਕਟਰ ਸ਼ਾਲੂ ਅਗਰੇਵਾਲ ਅਤੇ ਡਾਕਟਰ ਹਰਮਨਜੀਤ ਨੇ ਇਸ ਸੰਬੰਧੀ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਡਾਕਟਰ ਸਾਹਿਬ, ਕੀ ਨਾਂ ਹੈ ਤੁਹਾਡਾ ਤੇ ਕੀ ਸਾਰਾ ਮਾਮਲਾ ਜੀ?
ਮੈਂ ਡਾਕਟਰ ਹਰਮਨਜੀਤ ਕੌਰ ਰੰਧਾਵਾ, ਇੱਥੇ ਐਜ਼ ਬੱਚਿਆਂ ਦੀ ਸਪੈਸ਼ਲਿਸਟ ਪੋਸਟਡ ਹਾਂ ਸਿਵਲ ਹਸਪੀਟਲ ਅਜਨਾਲਾ 'ਚ। ਅ, ਮੇਰੇ ਨਾਲ ਡਾਕਟਰ ਨੀਰਜ ਨੇ ਜਿਹੜੇ OT ਦੇ ਇੰਚਾਰਜ ਨੇ, he is anaesthetist, and doctor Gursimran ਜਿਹੜੇ ਕਿ ਸਾਡੇ ਸਰਜਨ ਨੇ ਸਿਵਲ ਹਸਪੀਟਲ ਅਜਨਾਲਾ ਦੇ।
ਕੀ ਮੈਟਰ ਹੈ ਸਾਰਾ ਇਹ ਜਿਹੜਾ ਚੋਰੀ ਦਾ ਜੀ?
ਦੇਖੋ, ਅ, ਚੋਰੀਆਂ ਜਿਹੜੀਆਂ ਅਜਨਾਲੇ ਦੇ ਵਿੱਚ ਬਹੁਤ ਕਾਮਨ ਹੋ ਗਈਆਂ। ਸਿਵਲ ਹਸਪੀਟਲ ਅਜਨਾਲਾ ਦੇ ਵਿੱਚ ਪਿਛਲੇ ਇੱਕ ਦੋ ਸਾਲ ਤੋਂ ਤਾਂ ਬਹੁਤ ਜ਼ਿਆਦਾ ਹੀ ਵੱਧ ਗਈਆਂ ਨੇ। ਆ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ OT ਦੇ ਵਿੱਚ ਚੋਰੀ ਹੋ ਰਹੀ ਹੈ। ਜਿਹੜਾ ਚੋਰ ਹੈ, ਉਹ ਪਿਛਲੇ ਪਾਸੋਂ ਦੀ ਸ਼ੀਸ਼ੇ ਤੋੜ ਕੇ ਪਹਿਲਾਂ ਉਹਨੇ ਆਰਥੋ ਦਾ OT ਹੈ, ਉਹਦੇ ਵਿੱਚੋਂ ਸਾਰੀਆਂ ਆਕਸੀਜਨ ਦੀਆਂ ਪਾਈਪਾਂ ਕੱਟ ਲਈਆਂ। ਉਸ ਤੋਂ ਬਾਅਦ ਅਗਲੇ ਦਿਨ ਉਹ ਫਿਰ ਅ, ਉਹਨੂੰ ਰੋਕਣ ਦੇ ਲਈ ਅਸੀਂ ਉੱਥੇ ਕਾਰਡਬੋਰਡ ਲਗਵਾਇਆ, ਬਟ ਉਹ ਕਾਰਡਬੋਰਡ ਦੇ ਉੱਤੇ ਵਾਲਾ ਸ਼ੀਸ਼ਾ ਤੋੜ ਕੇ ਰਾਤ ਨੂੰ ਉਹ ਮੇਨ ਜਿਹੜਾ ਸਾਡਾ ਸਰਜੀਕਲ OT ਹੈ, ਉਹਦੇ ਵਿੱਚੋਂ ਆਕਸੀਜਨ ਦੀਆਂ ਪਾਈਪਾਂ ਕੱਟ ਕੇ ਲੈ ਗਏ।
ਕਿੰਨੇ ਕੁ ਦੀਆਂ ਪਾਈਪਾਂ ਹੋਣਗੀਆਂ ਜਿਹੜੀਆਂ ਜਿਹੜੀਆਂ ਕਿੰਨਾ ਕੁ ਨੁਕਸਾਨ ਹੁੰਦਾ?
ਨਹੀਂ, ਨੁਕਸਾਨ ਤਾਂ ਦੇਖੋ ਮੇਨ ਤਾਂ ਹੈ, ਚਲੋ ਪਾਈਪਾਂ ਖੜੀਆਂ ਨੇ, ਪੈਸੇ ਦੀ ਅਲੱਗ ਗੱਲ ਹੈਗੀ ਹੈ, ਬਟ ਜਿਹੜੀ ਮਰੀਜ਼ਾਂ ਦੀ ਹੁਣ ਖੱਜਲ ਖਰਾਬੀ ਹੋਣੀ ਹੈ, ਕਿਉਂਕਿ ਆਕਸੀਜਨ ਤੋਂ ਬਿਨਾਂ ਅਸੀਂ OT ਵੀ ਨਹੀਂ ਆਪਰੇਟ ਕਰ ਪਾਵਾਂਗੇ।
ਇਸ ਲਈ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ ਜੀ?
ਪੁਲਿਸ ਨੂੰ ਅਸੀਂ ਬਹੁਤ ਵਾਰੀ ਸ਼ਿਕਾਇਤ ਕੀਤੀ ਹੈ। ਕੱਲ ਵੀ ਅੱਜ ਐਸਐਸਪੀ ਸਾਹਿਬ ਨੂੰ ਵੀ, ਐਸਐਸਪੀ ਰੂਰਲ ਨੂੰ, ਉਹਨਾਂ ਨੂੰ ਵੀ ਮੇਲ ਕੀਤੀ ਹੈ ਐਂਡ ਲੋਕਲ ਜਿਹੜਾ ਅਜਨਾਲਾ ਪੁਲਿਸ ਹੈ, ਉਹਨੂੰ ਵੀ ਅਸੀਂ ਰਿਪੋਰਟ ਕੀਤੀ ਹੈ। I think ਘੱਟੋ ਘੱਟ ਤੁਸੀਂ ਲੈ ਕੇ ਚੱਲੋ ਕਿ ਮਹੀਨੇ ਦੇ ਵਿੱਚ ਸੱਤ ਅੱਠ ਚੋਰੀਆਂ ਤਾਂ ਪੱਕਾ ਹੀ ਨੇ ਇੱਥੇ, ਔਰ ਮੋਟੀ ਫਾਈਲ ਬਣੀ ਹੋਈ ਹੈ ਜਿਹੜੀ ਅਸੀਂ ਪੁਲਿਸ ਮਹਿਕਮੇ ਨੂੰ ਬਹੁਤ ਵਾਰੀ ਦੱਸਿਆ ਵੀ ਹੈ, ਬਟ ਉਹਨਾਂ ਦਾ ਇੱਕੋ ਜਵਾਬ ਹੁੰਦਾ ਹੈ ਕਿ ਸਾਡੇ ਕੋਲੇ ਮੈਨ ਪਾਵਰ ਨਹੀਂ ਹੈਗੀ।
ਕੀ ਮੰਗ ਕਰਦੇ ਜੀ?
ਮੰਗ ਇਹੀ ਹੈਗੀ ਹੈ ਕਿ ਸਾਡੀਆਂ ਦੇਖੋ ਦੋ ਮੇਨ ਮੰਗਾਂ ਨੇ। ਇੱਕ ਤਾਂ ਸਾਨੂੰ ਜਿਹੜੇ ਐਸਐਚਓ ਅਜਨਾਲਾ ਨੇ, ਉਹਨਾਂ ਨੂੰ ਦਰਖਾਸਤ ਕਰਦੇ ਆ ਕਿ ਪਲੀਜ਼ ਆ ਕੇ ਮੌਕਾ ਵਾਰਦਾਤ ਦੇਖੋ, ਥੋੜੀ ਇਸ ਹਸਪੀਟਲ ਦੇ ਵਿੱਚ ਜਿਹੜੀ ਹੈ ਗਸ਼ਤ ਹੈ ਉਹਨੂੰ ਵਧਾਓ, ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ, ਰਾਤ ਦੇ ਟਾਈਮ, ਐਟਲੀਸਟ ਬਾਰਾਂ ਤੋਂ ਜਿਹੜਾ ਤਿੰਨ ਦਾ ਟਾਈਮ ਹੈਗਾ, ਉਹਦੇ ਵਿੱਚ ਕੋਈ ਨਾ ਕੋਈ ਗਸ਼ਤ ਟੀਮ ਜਿਹੜੀ ਹੈ ਹਸਪੀਟਲ ਡਿਪਿਊਟ ਕੀਤੀ ਜਾਵੇ ਤਾਂ ਕਿ ਚੋਰਾਂ ਨੂੰ ਵੀ ਥੋੜਾ ਡਰ ਹੋਵੇ। ਦੂਜੀ ਸਾਡੀ ਮੰਗ ਹੈ ਕਿ ਜਿਹੜਾ ਓਟ ਸੈਂਟਰ ਹੈ, ਕਿਉਂਕਿ ਜਦੋਂ ਤੋਂ ਸਾਨੂੰ ਇਹ ਲੱਗਦਾ ਕਿ ਜਦੋਂ ਤੋਂ ਓਟ ਸੈਂਟਰ ਅੰਦਰ ਹੈਗਾ, ਉਦੋਂ ਤੋਂ ਚੋਰੀਆਂ ਜਿਹੜੀਆਂ ਨੇ ਉਹ ਵੱਧ ਗਈਆਂ ਨੇ। ਤੋ ਕਿਰਪਾ ਕਰਕੇ ਇਹੀ ਸਾਡੀ ਉਮੀਦ ਹੈ ਕਿ ਅਸੀਂ ਮੰਤਰੀ ਸਾਹਿਬ ਧਾਲੀਵਾਲ ਸਾਹਿਬ ਨੂੰ ਵੀ ਉਦੋਂ ਬੇਨਤੀ ਕੀਤੀ ਸੀਗੀ ਕਿ ਜਿਹੜਾ ਓਟ ਸੈਂਟਰ ਹੈ, ਬਾਹਰ ਜੇ ਕੋਈ ਜ਼ਮੀਨ ਮਿਲਦੀ ਹੈਗੀ ਹੈ ਤੇ ਸਰਕਾਰੀ ਜ਼ਮੀਨ ਹੈ, ਉਹਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ, ਬਟ ਹਜੇ ਤੱਕ ਕੋਈ ਇਸ ਤਰ੍ਹਾਂ ਦਾ ਕੋਈ ਉਪਰਾਲਾ ਨਿਕਲਿਆ ਨਹੀਂ ਹੈਗਾ।
ਹੁਣ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਚੋਰੀ ਬਾਰੇ?
ਅਹ ਮੈਂ ਐਸਐਮਓ ਅਜਨਾਲਾ ਬੋਲ ਰਹੀ ਹਾਂ। ਐਕਚੁਅਲੀ ਇੱਥੇ ਅਹ, ਕਾਫੀ ਦੇਰ ਤੋਂ ਚੋਰੀ ਹੋ ਰਹੀ ਹੈ। ਸਿਲਸਿਲਾ ਜਦੋਂ ਦੀ ਮੈਂ ਆਈ ਹਾਂ ਮਾਰਚ ਦੋ ਹਜ਼ਾਰ ਚੌਵੀ ਚ, ਉਦੋਂ ਦਾ ਹੀ ਚਾਲੂ ਹੈ। ਵਿੱਚ ਕਦੀ ਕਦੀ ਕੋਈ ਮਹੀਨੇ, ਇੱਕ ਅੱਧੇ ਮਹੀਨੇ ਅਸੀਂ ਬੜਾ ਰਿਲੀਫ ਫੀਲ ਕਰਦੇ ਹਾਂ ਕਿ ਐਤਕੀ ਚੋਰੀਆਂ ਘੱਟ ਹੋਈਆਂ, ਪਰ ਇਹ ਜਨਵਰੀ ਚ ਜਦੋਂ ਦਾ ਸਟਾਰਟ ਹੋਇਆ, ਜਨਵਰੀ, ਅੱਜ ਸਤਾਰਾਂ ਜਨਵਰੀ ਹੈ, ਸਾਡੇ ਇੱਥੇ ਛੇ ਵਾਰੀ ਚੋਰੀ ਹੋ ਚੁੱਕੀ ਹੈ ਔਰ ਉਹਦੇ ਵਿੱਚ ਪਿਛਲੇ ਲਗਾਤਾਰ ਤਿੰਨ ਦਿਨਾਂ ਤੋਂ ਚੋਰੀ ਹੋ ਰਹੀ ਹੈ। ਅਗਰ ਤੁਸੀਂ ਅਹ, ਮਤਲਬ ਕਿ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਇੱਕ ਸ਼ੀਸ਼ਾ ਤੋੜਿਆ ਗਿਆ ਸੀ, ਉੱਥੇ ਮੋਟੀ ਪਲਾਈ ਲਗਵਾਈ, ਉਹਨੇ ਉਸ ਤੋਂ ਉੱਪਰਲਾ ਸ਼ੀਸ਼ਾ ਤੋੜ ਕੇ ਜਿੰਨੀਆਂ ਵੀ ਆਕਸੀਜਨ ਪਾਈਪਸ ਹੈ, ਐਕਚੁਅਲੀ ਉਹ ਕਾਪਰ ਦੀਆਂ ਹੁੰਦੀਆਂ ਔਰ ਉਹ ਬਹੁਤ ਮਹਿੰਗੀਆਂ ਵਿਕਦੀਆਂ, ਉਹ ਆਕਸੀਜਨ ਪਾਈਪਸ ਉਹ ਚੋਰੀ ਕਰਕੇ, ਮਤਲਬ ਕਿ ਉਹਨੇ ਤਿੰਨ ਵਾਰੀ ਚ ਅਹ, ਮਤਲਬ ਹੌਲੀ ਹੌਲੀ ਕਰਕੇ ਪੀਸਸ ਲੈ ਕੇ ਆਲਮੋਸਟ ਸਾਰੀ ਆਕਸੀਜਨ ਜਿਹੜੀ ਸਪਲਾਈ ਕਰਦੀ ਹੈ ਪਾਈਪ, ਉਹ ਕੱਟ ਲਈ, ਕੱਟ ਕੇ ਚੋਰੀ ਕਰ ਲਈ।
ਹੁਣ ਉਹਦੇ ਕਾਰਨ ਕੀ ਹੋਇਆ ਕਿ ਸਾਡਾ O T ਇਸ ਟਾਈਮ ਬੰਦ ਹੈ ਔਰ ਉਹ ਜਦ ਤੱਕ ਨਵੀਆਂ ਪਾਈਪਾਂ ਨਹੀਂ ਆਉਂਦੀਆਂ, ਜਿਹੜਾ ਪ੍ਰੋਸੈਸ ਮਤਲਬ ਦਸ ਪੰਦਰਾਂ ਦਿਨ ਵੀ ਲੱਗ ਸਕਦੇ ਹੈ, ਤੇ ਸਾਡਾ O T ਉਸ ਤੱਕ ਬੰਦ ਰਹਿੰਦਾ। ਇਸ ਤਰ੍ਹਾਂ ਹੀ
ਪਰ ਮੈਮ, ਇਸ ਲਈ ਕੋਈ ਦੀ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ ਕਿ ਤਿੰਨ ਦਿਨ ਲਗਾਤਾਰ ਚੋਰੀ ਹੋ ਰਹੀ ਹੈ ਇਸ ਮਹੀਨੇ 'ਚ?
ਅਸੀਂ ਹਰ ਵਾਰੀ ਹਰ ਤਿੰਨ ਦਿਨਾਂ ਤੋਂ ਉਹਨਾਂ ਨੂੰ ਸ਼ਿਕਾਇਤ ਕਰ ਰਹੇ ਹਾਂ ਔਰ ਇਹ ਸਿਰਫ ਐਸੀ ਚੋਰੀ ਦੀ ਨਹੀਂ, ਅਸੀਂ ਪਿੱਛੇ ਵੀ ਬਹੁਤ ਚੋਰੀਆਂ ਦੀ ਉਹਨਾਂ ਨੂੰ ਸ਼ਿਕਾਇਤ ਕੀਤੀ ਹੈ। ਹਰ ਵਾਰੀ ਜਦੋਂ ਵੀ ਅਸੀਂ ਫਾਈਲ ਲਾਈ ਹੋਈ ਹੈ, ਅਸੀਂ ਜਦੋਂ ਵੀ ਮਤਲਬ ਕੋਈ ਚੋਰੀ ਹੁੰਦੀ ਹੈ, ਉਹਨਾਂ ਨੂੰ ਇਨਫੋਰਮ ਕਰਦੇ ਹਾਂ, ਉਹਨਾਂ ਨੂੰ ਅਸੀਂ ਰਿਟਨ ਐਪਲੀਕੇਸ਼ਨ ਵੀ ਪਹੁੰਚਾਉਂਦੇ ਹਾਂ, ਪਰ ਉਹਨਾਂ ਵੱਲੋਂ ਕੋਈ, I don't know ਕਿਉਂ, ਕੋਈ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਹੁਣ ਪਿੱਛੇ ਐਮਰਜੈਂਸੀ 'ਚ ਗਲੂਕੋਮੀਟਰ ਚੋਰੀ ਹੋ ਗਿਆ। ਹੁਣ ਦੇਖੋ, ਕੋਈ ਮਰੀਜ਼ ਐਮਰਜੈਂਸੀ 'ਚ ਆਉਂਦਾ ਹੈ, ਉਹਦੀ ਸ਼ੂਗਰ ਇੱਕਦਮ ਡਿੱਗੀ ਹੋਈ ਹੈ, ਉਹ ਅਸੀਂ ਐਮਰਜੈਂਸੀ 'ਚ ਰੱਖਿਆ ਹੁੰਦਾ ਇਨਸਟਰੂਮੈਂਟ ਸ਼ੂਗਰ ਚੈੱਕ ਕਰਨ ਲਈ, ਤੇ ਉਹ ਅਗਰ ਚੋਰੀ ਹੋ ਜਾਏ ਤੇ ਮਤਲਬ ਕਿ ਮਰੀਜ਼ਾਂ ਦੀ ਜਾਨ 'ਚ ਰਿਸਕ 'ਚ ਪੈ ਜਾਂਦੀ ਹੈ, ਕਿਉਂਕਿ ਇਹ ਇੱਕ ਹਸਪੀਟਲ ਹੈ, ਇੱਥੇ ਕੋਈ ਵੀ ਹਰ ਹਰ ਇੱਕ ਇਕਵਿਪਮੈਂਟ ਬੜੀ ਜ਼ਰੂਰੀ ਹੁੰਦੀ ਹੈ। ਅਗਰ ਕੋਈ ਇਹ 'ਚ ਚੋਰੀ ਹੋ ਜਾਂਦੀ ਹੈ ਤੇ ਉਹ ਅਲਟੀਮੇਟਲੀ ਜਿਹੜਾ ਨੁਕਸਾਨ ਜਾਂ ਜੋ ਵੀ ਮਾਲੀ ਨੁਕਸਾਨ ਤਾਂ ਹੈ ਹੀ ਹੈ, ਜਾਨੀ ਨੁਕਸਾਨ ਹੋਣ ਦਾ ਵੀ ਖਤਰਾ ਹੁੰਦਾ ਹੈ।
ਕੀ ਮੰਗ ਕਰਦੇ ਹੋ?
ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਵੀ ਇਹ ਜਿਹੜਾ ਓਟ ਸੈਂਟਰ ਹੈ, ਹੁਣ ਪਿੱਛੇ ਮੈਨੂੰ ਅੱਜ ਆਏ ਸੀ ਪੁਲਿਸ ਵਾਲੇ, ਉਹ ਕੁਝ ਪੋਸਟਮਾਰਟਮ ਸਾਈਨ ਕਰਾਉਣ ਆਏ ਸੀ ਤੇ ਅਸੀਂ ਉਹਨਾਂ ਨੂੰ ਲੈਟਰ ਵੀ ਦਿੱਤੀ ਕਿ ਵੀ ਇਹ ਸਾਡੀ ਤੁਸੀਂ ਤਫਤੀਸ਼ ਕਰੋ ਜਿਹੜੇ ਚੋਰੀ ਹੋ ਰਹੀ ਹੈ, ਤੇ ਉਹਨਾਂ ਨੇ ਦੱਸਿਆ ਕਿ ਵੀ ਹੁਣੇ ਅਸੀਂ ਕੋਈ ਚਮਿਆਰੀ ਮਤਲਬ ਕਿ ਜਗ੍ਹਾ 'ਚ ਚੋਰੀ ਹੋਈ ਹੈ ਤੇ ਉਹ ਜਿਹੜਾ ਬੰਦੇ ਦੋ ਫੜੇ ਗਏ ਆ, ਉਹਨਾਂ 'ਚੋਂ ਉਹ ਇੱਥੋਂ ਹੀ ਮਤਲਬ ਕਿ ਨਸ਼ੇ ਦੀ ਗੋਲੀਆਂ ਲੈ ਰਹੇ ਸੀ ਸਾਡੇ ਓਟ ਸੈਂਟਰ ਤੋਂ। ਉਹ ਸਾਨੂੰ ਕਈ ਦਫਾ ਲੱਗਦਾ ਕਿ ਵੀ ਇਹ ਓਟ ਸੈਂਟਰ ਕਿਉਂਕਿ ਬਿਲਕੁਲ ਹਸਪੀਟਲ ਦੇ ਨਾਲ ਹੈ ਔਰ ਉਹ ਜਿਹੜੇ ਆਉਂਦੇ ਹੈ, you know ਮਰੀਜ਼ ਆਉਂਦੇ, ਸਾਡੇ ਲਈ ਤਾਂ ਉਹ ਮਰੀਜ਼ ਹੀ ਹੈ, ਉਹ ਆਉਂਦੇ ਆ, ਉਹ ਹਸਪੀਟਲ ਦੀ ਰੇਕੀ ਰੁਕੀ ਕਰਦੇ ਆ, ਕੀ ਕਹਿ ਸਕਦੇ ਆ, ਕਿਉਂਕਿ ਉਹ ਉਸ ਤੋਂ ਬਾਅਦ ਹੀ ਸਾਡੀ ਚੋਰੀਆਂ ਬਹੁਤ ਵਧੀਆਂ। ਅਸੀਂ ਇਹ ਸਰਕਾਰ ਤੋਂ ਪੁਰਜ਼ੋਰ ਅਪੀਲ ਹੋਏਗੀ ਕਿ ਹਸਪੀਟਲ 'ਚੋਂ ਜਿਹੜੀ ਓਟ ਸੈਂਟਰ ਦੀ ਬਿਲਡਿੰਗ ਇੱਕ ਤੇ ਥੋੜੇ ਡਿਸਟੈਂਸ ਤੇ ਕਰ ਦਿੱਤੀ ਜਾਵੇ। ਅਸੀਂ ਸਟਾਫ ਅਸੀਂ ਦੇ ਸਕਦੇ ਹਾਂ, ਮਤਲਬ ਉਹਨੂੰ ਥੋੜਾ ਹਸਪੀਟਲ ਤੋਂ ਪਰੇ ਕਰ ਦਿੱਤਾ ਜਾਏ ਕਿ ਐਗਜ਼ੈਕਟਲੀ ਮੈਂ ਕਿ ਉਹ ਹਸਪੀਟਲ ਦੇ ਨਾਲ ਨਾ ਜੁੜੀ ਹੋਏ। ਸੈਕੰਡਲੀ, ਅਸੀਂ ਪੁਲਿਸ ਨੂੰ ਵੀ ਕਹਿੰਦੇ ਹਾਂ ਕਿ ਉਹ ਇੱਕ ਦੋ ਵਾਰੀ ਜੇ ਇੱਥੇ ਗਸ਼ਤ ਲਗਾਉਣ ਤੇ ਸੈਕੰਡਲੀ ਇਸ ਮਾਮਲੇ ਦੀ ਇਨਕੁਆਇਰੀ ਕਰਨ। ਬਾਕੀ ਜਿਹੜਾ ਤਿੰਨ ਦਿਨ ਆ ਰਿਹਾ ਲਗਾਤਾਰ, ਇੱਕੋ ਹੀ ਬੰਦਾ ਆ ਰਿਹਾ ਹੋਏਗਾ ਤੇ ਉਹ ਉਹ ਸਮਾਨ ਕਿਤੇ ਨਾ ਕਿਤੇ ਤੇ ਵੇਚਦਾ ਹੀ ਹੋਏਗਾ, ਤੇ ਉਹ ਪਲੀਜ਼ ਉੱਥੋਂ ਦੇਖਣ ਕਿ ਬਈ ਉਹ ਕਿੱਥੇ ਉਹ ਜਾ ਕੇ ਸਮਾਨ ਵੇਚਦਾ, ਕਿਹੜਾ ਬੰਦਾ ਵੇਚਦਾ, ਤੇ ਪੁਲਿਸ ਵਾਲੇ ਸਾਡੇ ਨਾਲ ਸਹਿਯੋਗ ਕਰਨ, ਤਦ ਹੀ ਅਸੀਂ ਆਪਣਾ ਮਤਲਬ ਕਿ ਸਭ ਤੋਂ ਬੈਸਟ ਹਸਪੀਟਲ ਲਈ ਜਾਂ ਪੇਸ਼ੈਂਟਸ ਲਈ ਕਰ ਸਕਦੇ ਹਾਂ।